ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ।
ਜੀ।
ਇਹ ਬਾਬੇ ਨੇ ਕਿਹਾ। ਪਾਣੀ ਹੈ ਜਿਹੜਾ ਬਰਤਨ ਤੋਂ ਬਗੈਰ ਨਹੀਂ ਰਹਿ ਸਕਦਾ।
ਜੀ।
ਤਲਾਬ ਤੋਂ ਬਗੈਰ ਨਹੀਂ ਰਹਿ ਸਕਦਾ। ਇਹਦੇ ਗਿਆਨ ਤੋਂ ਬਗੈਰ ਮਨ ਨਹੀਂ ਰਹਿ ਸਕਦਾ। ਮਨ ਕੁੰਡਾ ਹੈ, ਮਨ ਹਾਥੀ ਹੈ, ਮਸਤ ਹਾਥੀ ਹੈ। ਸੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਵਿਕਾਰ ਨੇ।
ਜੀ।
ਪਰ ਇਹ ਜ਼ਰੂਰੀ ਵੀ ਨੇ। ਇਹ ਸੰਸਾਰ ਹੀ ਇਹਨਾਂ ਨਾਲ ਚੱਲਦਾ ਹੈ। ਜੇ ਤੁਹਾਨੂੰ ਕਿਤੇ ਗੁੱਸਾ ਨਹੀਂ ਆਉਂਦਾ, ਹੁਣ ਗੁੱਸਾ ਕਿਹਦੇ ਕਰਨਾ ਹੈ? ਕਰਪਸ਼ਨ ਤੇ,
ਹਾਂ,
ਮਾੜੇ ਕੰਮ ਤੇ ਗੁੱਸਾ ਕਰੋ।
ਜੀ।
ਇਸ ਕਰਕੇ ਗੁੱਸਾ ਵੀ ਇਹਨੇ ਘੱਟ ਕੰਮ ਕਰਿਆ, ਇਹ ਕਾਹਦਾ ਗੁੱਸਾ ਕਰਨਾ? ਫਿਰ ਤਕੜੇ ਤੇ ਗੁੱਸਾ ਕਰੋ ਜੇ ਕਰਨਾ, ਕਮਜ਼ੋਰ ਨਾਲ ਗੁੱਸਾ ਕਰਕੇ ਕੀ ਲੈਣਾ, ਉਹ ਵਿਚਾਰੇ ਨੂੰ ਜਦ ਮਰਜ਼ੀ ਰਗੜਨਾ। ਇਦਾਂ ਹੀ ਲੋਭ, ਲੋਭ ਕਰੋ। ਬਾਬੇ ਨੇ ਦੱਸਿਆ ਸਾਨੂੰ, ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਲਾਲਚ ਹਉ ਗੁਣ ਤਉ ਉਚਰੋ। ਲਾਲਚ ਕਰੋ ਕਿ ਮੇਰਾ ਸਮਾਜ ਨੂੰ ਮੈਂ ਫਾਇਦਾ ਕਰਾਂ। ਲਾਲਚ ਕਰੋ, ਪਰ ਲਾਲਚ ਇਹ ਕਰੋ ਇਹ ਨਾ ਕਰੋ ਮੇਰਾ ਫਾਇਦਾ ਹੋਵੇ।
ਜੀ।
ਹੰਕਾਰ, ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੇ। ਹੰਕਾਰ ਦੇ ਵਿੱਚ ਜੇ ਤੁਸੀਂ ਆਪਦੇ ਆਪ ਨੂੰ ਜਮੇ ਵੀ ਮੈਂ ਤਾਂ ਕੁਝ ਵੀ ਨਹੀਂ ਆ, ਫਿਰ ਤਾਂ ਲੋਕ ਤੁਹਾਨੂੰ ਦੱਡ ਕੇ ਲੰਘ ਜਾਣਗੇ, ਫਿਰ ਤੁਸੀਂ ਚੰਗਾ ਕੰਮ ਕਰ ਹੀ ਨਹੀਂ ਸਕਦੇ। ਸੋ ਆਪਣੀ ਹੋਂਦ ਦਿਖਾਉਣਾ ਇਹ ਵੀ ਹਉਮੈ ਹੈ, ਪਰ ਹਉਮੈ ਇੰਨੀ ਕੁ ਰੱਖੋ ਕਿ ਆਪਣੀ ਹੋਂਦ ਕਾਇਮ ਰੱਖੋ, ਹੋਂਦ ਨੂੰ ਮਿੱਟੀ ਨਾ ਬਣਾ ਦਿਓ। ਚਾਹੇ ਤੁਸੀਂ ਸਿਆਸਤ ਚੋਂ, ਸਿਆਸਤ 'ਚ ਇੱਕ ਵੱਡਾ ਸਿਆਸਤਦਾਨ ਸੀ, ਲੋੜ ਪੈ ਗਈ ਦੂਜੀਆਂ ਪਾਰਟੀਆਂ ਨੂੰ, ਉਹ ਐਂ ਅੜਚਨ ਪਾ ਕੇ ਜਾ ਕੇ ਉਹਨਾਂ ਦਾ ਸਮਝੌਤਾ ਕਰਾਇਆ, ਹਰਿਆਣੇ 'ਚ ਸਰਕਾਰ ਬਣਵਾਤੀ। ਉਦੋਂ ਮੁੜ ਕੇ ਉਹਨਾਂ ਦੀ ਮਿੱਟੀ ਹੋਈ, ਉਹਨਾਂ ਨੂੰ ਪੁੱਛਿਆ ਨਹੀਂ ਕਿਸੇ ਨੇ, ਤੇ ਆਖਰੀ ਚੋਣ ਵੀ ਹਾਰ ਗਏ। ਸੋ ਜਦ ਤੁਸੀਂ ਆਪਦਾ ਛੱਡ ਕੇ, ਆਪਦੀ ਹੋਂਦ ਛੱਡ ਕੇ ਜਾਂਦੇ ਹੋ, ਸੋ ਇਹਦੇ ਵਿੱਚ ਇਹ ਆ ਮੈਂ ਵੀ ਹਾਂ, ਇਹ ਨਹੀਂ ਕਹਿਣਾ ਮੈਂ ਹੀ ਹਾਂ ਜਾਂ ਮੈਂ ਕੁਝ ਵੀ ਨਹੀਂ, ਮੈਂ ਵੀ ਹਾਂ। ਜਿਵੇਂ ਆਪਾਂ ਬੈਠੇ ਹਾਂ ਤਿੰਨ, ਤੁਸੀਂ ਵੀ ਹੋ, ਮੈਂ ਵੀ ਹਾਂ, ਵੀ ਹਾਂ,
ਵੀ ਹਾਂ,
ਹੀ ਹਾਂ ਨਹੀਂ, ਜਾਂ ਮੈਂ ਕੁਝ ਵੀ ਨਹੀਂ। ਸੋ ਮੋਹ, ਮੋਹ ਕਿਹਦੇ ਨਾਲ ਕਰੋ? ਮੋਹ ਕਰੋ ਸਮਾਜ ਨਾਲ, ਮੋਹ ਕਰੋ ਪਰਿਆਵਰਨ ਨਾਲ, ਮੋਹ ਕਰੋ ਨੇਕੀ ਨਾਲ। ਮੋਹ ਜ਼ਰੂਰੀ ਹੈ, ਪਰ ਮੋਹ ਕਰੋ ਸਾਰਿਆਂ ਨਾਲ ਇਨਸਾਨੀਅਤ ਨਾਲ ਮੋਹ ਕਰੋ।
ਜੀ।
ਸੋ ਇਹ ਜਿਹੜਾ ਹੈਗਾ, ਇਹਨੂੰ ਇਹ ਸਮਝਣ ਦੀ ਲੋੜ ਹੈ ਕਿ ਅਸੀਂ ਸਮਾਜ ਨੂੰ ਚਲਾਉਣਾ ਕਿਵੇਂ ਹੈ।
ਜੀ।
ਉਹਦੇ ਵਿੱਚ ਜਦ ਤੁਸੀਂ ਇਹ ਪੰਜ ਵਿਕਾਰ ਜਿਹੜੇ ਨੇ ਇਹ ਸਰੀਰ 'ਚ ਜ਼ਰੂਰੀ ਨੇ, ਇਹਨਾਂ ਬਿਨਾਂ ਕੰਮ ਤਾਂ ਸੰਸਾਰ ਬ੍ਰਹਮੰਡ ਤਾਂ ਚੱਲ ਹੀ ਨਹੀਂ ਸਕਦਾ ਇਹਨਾਂ ਬਿਨਾਂ।
ਜੀ।
ਪਰ ਇਹਨਾਂ ਦੇ ਉੱਤੇ ਕੁੰਡਾ ਰੱਖਣਾ ਜ਼ਰੂਰੀ ਹੈ।
ਜੀ।
ਉਹ ਕੁੰਡਾ ਕੀ ਹੈ? ਉਹ ਕੁੰਡਾ ਇਹ ਹੈ, ਕਹਿੰਦੇ ਬੁੱਢਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਹੁਣ ਤੁਸੀਂ ਆਪਣੇ ਸਰੀਰ ਨਾਲੋਂ, ਆਪਣੇ ਪਰਿਵਾਰ ਨਾਲੋਂ ਪੁੱਟ ਕੇ ਆਪਦੇ ਮਨ ਨੂੰ ਇੱਧਰ ਸੰਸਾਰ ਨਾਲ ਲਾ ਲਓ, ਪਰਿਵਾਰ ਦੀ ਬਜਾਏ ਸੰਸਾਰ ਨਾਲ ਲਾ ਲਓ, ਪਰਿਵਾਰ ਤੁਹਾਡੇ ਸੰਸਾਰ ਦੇ ਵਿੱਚ ਹੀ ਹੈ।
ਜੀ।
ਬਸ ਇੰਨਾ ਤੁਸੀਂ ਕਰ ਲੋਗੇ, ਕਾਮਯਾਬ। ਚਲੋ ਲਾਸਟ ਗੱਲ ਤੁਹਾਨੂੰ ਹੋਰ ਸੁਣਾ ਦਿੰਦਾ।
ਹਾਂਜੀ।
ਸਾਡੇ ਇੱਕ ਦੋਸਤ ਨੇ, ਬੜੇ ਅੱਛੇ ਬੰਦੇ ਹੁੰਦੇ ਨੇ। ਉਹਨਾਂ ਨੇ ਜੀ ਇੱਕ ਵਾਰੀ ਉਹ ਕਿਤੇ ਅੰਮ੍ਰਿਤਸਰ ਜੁਆਇਨ ਕਰ ਗਏ, ਫਿਰ ਛੱਡ ਆਏ। ਉਸ ਤੋਂ ਬਾਅਦ ਦੁਬਾਰਾ ਫਿਰ 2 ਸਾਲਾਂ ਬਾਅਦ ਜੁਆਇਨ ਕਰੇ।
ਅੱਛਾ।
ਇੱਕ ਵਾਰੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਡਾਕਟਰ ਸਾਹਿਬ, ਜੇ ਤੁਸੀਂ ਉਦੋਂ ਨਾ ਛੱਡਦੇ ਤੇ ਤੁਸੀਂ ਇੱਕ ਹੋਰ ਸੀਨੀਅਰ ਬਣ ਜਾਣਾ ਸੀ, ਪ੍ਰੋਫੈਸਰ ਰਿਟਾਇਰ ਹੋਏ ਨੇ ਵੀ ਪ੍ਰਿੰਸੀਪਲ ਵੀ ਸ਼ਾਇਦ ਬਣ ਜਾਂਦੇ। ਮੈਨੂੰ ਕਹਿੰਦੇ, ਡਾਕਟਰ ਗਰਗ ਛੱਡੋ, ਜੇ ਆਪਾਂ 5 ਸਾਲ ਪਹਿਲਾਂ ਜੰਮ ਪੈਂਦੇ ਫਿਰ ਆਪਾਂ ਕੁਝ ਹੋਰ ਸੋਚੀ ਜਾਂਦੇ। ਮੈਨੂੰ ਸੱਚੀ ਮੁੱਚੀ ਐਂ ਲੱਗਿਆ ਵੀ ਗੱਲ ਤਾਂ ਸੱਚੀ ਹੈ।
ਸਹੀ ਗੱਲ ਹੈ।
ਇਹ ਕਾਹਦੇ ਵਾਸਤੇ ਐਵੇਂ ਸੋਚੀ ਜਾਣਾ ਵੀ ਜੇ ਐਂ ਹੁੰਦਾ, ਜੇ ਐਂ ਹੁੰਦਾ। ਮੈਂ ਉਹ ਬੰਦਾ ਇੰਨਾ ਗ੍ਰੇਟ ਹੈ ਜੀ, ਮੈਂ ਤੁਹਾਨੂੰ ਮਤਲਬ ਮੇਰੇ 'ਚ ਤੁਹਾਨੂੰ ਬੜੇ ਗੁਣ ਲੱਗਦੇ ਨੇ। ਮੈਂ ਉਹਨੂੰ ਇੰਨਾ ਡਿਟਰਮਿਨਡ, ਹੱਸ ਕੇ ਗੱਲ ਕਰਨਾ, ਮੈਂ ਤਾਂ ਅੜੀ ਵਾਲਾ ਥੋੜ੍ਹਾ ਜਿਹਾ।
ਜੀ।
ਉਹ ਨਾ ਹੱਸ, ਉਹ ਐਂ ਠੋਕਵੀਂ ਗੱਲ ਕਰਦੇ ਨੇ, ਪਰ ਹੱਸ ਜਾਣਗੇ ਨਾਲ।
ਜੀ।
ਹੱਸਦੇ ਹੱਸਦੇ ਗੱਲ ਕਰਦੇ ਨੇ। ਇੱਕ ਵਾਰੀ ਅਸੀਂ ਇੱਕ ਹੜਤਾਲ ਸੀ ਸਾਡੀ ਲੁਧਿਆਣੇ, ਅਸੀਂ ਕੋਈ ਫੈਸਲਾ ਕਰ ਲਿਆ ਤੇ ਮੈਂ ਕਿਹਾ ਨਹੀਂ, ਸਾਨੂੰ ਜੋਗਿੰਦਰਪਾਲ ਪਾਂਡੇ ਮੰਤਰੀ ਹੁੰਦੇ, ਅਸੀਂ ਕਿਹਾ ਨਹੀਂ, ਇਹ ਤਾਂ ਜ਼ਿਆਦਤੀ ਹੈ, ਬੰਦਾ ਸਾਡਾ ਮਾਰਤਾ ਤੁਹਾਡੇ ਸਿਵਲ ਸਰਵੈਂਟ ਨੇ, ਅਸੀਂ ਤਾਂ ਹੜਤਾਲ ਕਰਾਂਗੇ। ਅਸੀਂ ਆ ਗਏ, ਅਸੀਂ ਜਲੰਧਰ ਉਤਰ ਕੇ ਬੈਠੇ, ਬੱਸ ਉਡੀਕ ਰਹੇ ਸੀ। ਮੈਂ ਉਹਨਾਂ ਨੂੰ ਆਖੋ ਸਾਡੇ ਪ੍ਰੈਜ਼ੀਡੈਂਟ ਹੁੰਦੇ। ਮੈਂ ਡਾਕਟਰ ਸਾਹਿਬ, ਇਹ ਹੜਤਾਲ ਆਪਾਂ ਕਹਿ ਤਾਂ ਦਿੱਤੀ, ਕੱਲ੍ਹ ਨੂੰ ਪਤਾ ਨਹੀਂ ਹੋਊਗੀ ਨਹੀਂ ਹੋਊਗੀ। ਮੈਨੂੰ ਕਹਿੰਦੇ, ਡਾਕਟਰ ਗਰਗ, ਫਿਰ ਤੁਸੀਂ ਮੈਨੂੰ ਉਦੋਂ ਦੱਸ ਦੇਣਾ ਸੀ, ਇਸ਼ਾਰਾ ਕਰ ਦੇਣਾ ਸੀ, ਮੈਂ ਤਾਂ ਤੁਹਾਡਾ ਇਸ਼ਾਰਾ ਉਡੀਕਦਾ ਸੀ, ਹਾਂ ਜਾਂ ਨਾ ਕਹਿਣ 'ਚ ਤਾਂ, ਕਿਉਂਕਿ ਚਰਚਾ ਮੈਂ ਹੀ ਕਰਦਾ ਹੁੰਦਾ ਸੀ।
ਜੀ।
ਫਾਈਨਲ ਫੈਸਲਾ ਉਹਨਾਂ ਨੇ ਕਰਨਾ, ਪ੍ਰੈਜ਼ੀਡੈਂਟ ਨੇ।
ਅੱਛਾ।
ਉਹ ਧਿਆਨ ਰੱਖਦੇ ਸੀ ਵੀ ਕੀ ਚਰਚਾ, ਬਸ ਉਹ ਫੈਸਲਾ ਉੱਦਾਂ ਹੀ। ਇਹ ਸਾਡੀ ਪ੍ਰੋਟੋਕੋਲ ਸੀ। ਮੈਂ ਬਸ ਐਵੇਂ ਨਹੀਂ ਕਿਹਾ ਗਿਆ। ਮੈਨੂੰ ਉਹ ਕੀ ਕਹਿੰਦੇ ਨੇ, ਜੋ ਮੈਂ ਸਿੱਖਿਆ, ਡਾਕਟਰ ਗਰਗ ਛੱਡੋ, ਹੁਣ ਆਪਾਂ ਫੈਸਲਾ ਕਰਦੇ ਆ, ਦੇਖੀ ਜਾਊ, ਜੇ ਕੱਲ੍ਹ ਨੂੰ ਨਾ ਹੜਤਾਲ ਇਹ ਨਾ ਹੋਈ ਕਾਮਯਾਬ, ਆਪਾਂ ਛੱਡ ਦਾਂਗੇ, ਅਹੁਦੇ ਛੱਡ ਦਾਂਗੇ। ਉਹ ਹੜਤਾਲ ਤਾਂ ਇੰਨੀ ਕਾਮਯਾਬ ਹੋਈ, ਮੀਂਹ ਪੈਂਦੇ ਚ ਲੋਕ ਭਿੱਜਦੀਆਂ ਕੁੜੀਆਂ ਆਉਣ।
ਅੱਛਾ।
ਹਾਂ, ਪੂਰੇ ਪੰਜਾਬ 'ਚ। ਤੇ ਮੀਂਹ ਬੜਾ ਪਿਆ ਉਹਦੇ। ਤਾਂ ਮੈਂ ਕਹਿਣਾ ਵੀ ਮੈਂ ਉਹਨਾਂ ਬੰਦਿਆਂ ਤੋਂ ਐਂ ਸਿੱਖਦਾ ਵੀ ਜਿਹੜਾ ਬੰਦਾ ਉਹ ਕੋਈ ਬਾਣੀਆ ਨਹੀਂ ਹੈ। ਕਈ ਕਹਿੰਦੇ ਨਾ ਬਾਣੀਏ ਤਿੱਖੇ ਹੁੰਦੇ ਨੇ। ਮੈਂ ਕਹਿੰਦਾ ਡਿਟਰਮੀਨੇਸ਼ਨ ਚ ਉਹਨਾਂ ਦਾ ਕਮਾਲ।
ਜੀ।
ਇਹ ਨਿੱਕੀ ਜਿਹੀ ਗੱਲ, ਮੈਂ ਤਾਂ ਲੰਬੀ ਗੱਲ ਕਰਦਾ। ਮੇਰੀ ਮਾਂ ਛੋਟੀਆਂ ਗੱਲਾਂ ਕਰਦੀ ਸੀ ਜਾਂ ਮੈਨੂੰ ਉਹ ਦੋਸਤ ਛੋਟੀਆਂ ਗੱਲਾਂ ਕਰਦੇ ਸੀ। ਇੱਕ ਛੋਟੀ ਜਿਹੀ ਗੱਲ ਵੀ ਚਲੋ ਛੱਡੋ, ਐਂ ਤਾਂ ਫਿਰ ਪਹਿਲਾਂ 5 ਸਾਲ ਜੰਮ ਪੈਂਦੇ। ਕੋਈ ਨਹੀਂ, ਨਹੀਂ ਹੋਊ ਹੜਤਾਲ, ਆਪਾਂ ਛੱਡ ਦਾਂਗੇ। ਮਤਲਬ ਛੋਟੀ ਛੋਟੀ ਗੱਲ 'ਚ ਕਿੱਡੀ ਵੱਡੀ ਗੱਲ ਕਰ ਜਾਂਦੇ।
ਬਿਲਕੁਲ।
ਇੱਕ ਹੋਰ, ਇੱਕ ਵਾਰੀ ਮੇਰੇ ਇੱਕ ਸਮਾਂ ਨਾਲ ਪੰਗਾ ਪੈ ਗਿਆ। ਮੈਂ ਲੰਬੀ ਚਿੱਠੀ ਲਿਖਤੀ। ਉਹ ਘਬਰਾ ਗਿਆ।
ਅੱਛਾ।
ਹਾਂ, ਮੇਰੀ ਚਿੱਠੀ ਲਿਖਣ ਦਾ ਮਤਲਬ ਹੈ, ਉਹਨਾਂ ਕੋਲ ਲੈ ਕੇ ਚਲਾ ਗਿਆ। ਕਹਿੰਦਾ ਦੇਖੋ, ਉਹਨਾਂ ਨੂੰ ਪਤਾ ਸੀ ਉਹ ਚਿੱਠੀ ਲਿਖੀ ਹੈ। ਤੇ ਫਿਰ ਵੀ ਉਹਨਾਂ ਨੇ ਉਹਨੂੰ ਮਹਿਸੂਸ ਨਹੀਂ ਹੁੰਦਾ, ਉਹ ਨਹੀਂ ਪੜ੍ਹੀ ਗਏ, ਪੂਰੀ ਪੜ੍ਹੀ। ਫਿਰ ਨਾ ਰੱਖ ਕੇ ਉਹਨਾਂ ਨਾਲ ਲੈ ਕੇ ਕਹਿੰਦੇ, ਵੈਸੇ ਡਾਕਟਰ ਗਰਗ ਨੇ ਜੋ ਲਿਖਿਆ, ਲਿਖਿਆ ਤਾਂ ਸੱਚ ਹੀ ਹੈ। ਕਹਿੰਦਾ, ਡਾਕਟਰ ਸਾਹਿਬ, ਬੜੇ ਸੰਗੀਨ ਜੁਰਮ ਲਾਏ ਨੇ।
ਜੀ।
ਕਹਿੰਦੇ ਤੁਸੀਂ ਜੇ ਤਾਂ ਤੁਹਾਨੂੰ ਉਹਨਾਂ ਨਾਲ ਕੋਈ ਮਤਭੇਦ ਸੀ ਤਾਂ ਆਪਾਂ ਬੈਠ ਕੇ ਹੱਲ ਕਰ ਲੈਂਦੇ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਪਰ ਜੇ ਤੁਸੀਂ ਸੋਚੋ ਮੈਨੂੰ ਮੈਂ ਚਿੱਠੀ ਕੱਢ ਕੇ ਡਰਾ ਲਾਂਗਾ, ਉਹ ਸਰਕਾਰ ਤੋਂ ਨਹੀਂ ਡਰਦਾ, ਤੁਹਾਤੋਂ ਕਾਹਦਾ ਡਰਨਾ? ਤਾਂ ਮੈਂ ਤੁਹਾਨੂੰ ਦੱਸਦਾ ਵੀ ਬੰਦੇ ਇੰਨੇ ਤਿੱਖੇ ਹੁੰਦੇ ਨੇ। ਉਹ ਇੰਨੀ ਵਧੀਆ ਗੱਲ ਕਰਦੇ। ਇੱਕ ਆਈਏਐਸ ਅਫਸਰ ਆਇਆ
ਜੀ।
ਉਹ ਇੱਕ ਰੈੱਡ ਗ੍ਰੀਨ ਡੈਫੀਸ਼ੀਐਂਸੀ ਹੁੰਦੀ ਹੈ, ਜਾਣੀ ਕਿ ਜਮਾਂਦਰੂ ਨੁਕਸ ਹੁੰਦਾ ਹੈ, ਉਹਨੂੰ ਲਾਲ ਤੇ ਹਰੀ ਬੱਤੀ ਦਾ ਨਹੀਂ ਪਤਾ ਲੱਗਦਾ, ਅੱਖਾਂ ਦਾ ਨੁਕਸ ਹੈ।
ਅੱਛਾ।
ਉਹ ਅੱਖਾਂ ਦੇ ਸਰਜਨ ਸੀਗੇ।
ਅੱਛਾ।
ਉਹਨਾਂ ਕੋਲ ਇੱਕ ਆਈਏਐਸ ਅਫਸਰ ਆਇਆ, ਕਹਿੰਦਾ ਡਾਕਟਰ ਸਾਹਿਬ ਨੂੰ ਫਿੱਟ ਕਰ ਦਿਓ। ਉਹ ਕਹਿੰਦਾ ਨਹੀਂ, ਇਹ ਫਿੱਟ ਨਹੀਂ ਹੋ ਸਕਦਾ, ਇਹਨੂੰ ਲਾਲ ਤੇ ਹਰੀ ਬੱਤੀ ਨਹੀਂ ਦਿਖਦੀ। ਉਹ ਨਹੀਂ ਨਹੀਂ, ਉਹ ਕਹਿੰਦਾ ਜੀ ਆਹ ਮਾਧੋਪੁਰ ਦੇ ਹੈੱਡ ਵਰਕਸ ਹੈ ਨਾ ਜਿਹੜਾ, ਤੁਹਾਨੂੰ ਉਹ ਬੱਸ ਨਹੀਂ ਦਿਖਦੀ, ਮੈਨੂੰ ਉਹ ਬੱਸ ਭਰੀ ਹੋਈ ਦਿਖਦੀ ਹੈ, ਉਧਰੋਂ ਆ ਰਹੀ ਹੈ, ਇੱਕ ਇੱਧਰੋਂ ਬੱਸ ਆ ਰਹੀ ਹੈ, ਇਹਨੂੰ ਲਾਲ ਬੱਤੀ ਦਿਖੀ ਨਹੀਂ, ਇਹ ਦੋਹਾਂ ਦਾ ਟੱਕਰ ਹੋ ਗਈ ਤੇ ਰਾਵੀ 'ਚ ਗਿਰ ਗਿਆ, ਮੈਨੂੰ ਉਹ ਦਿਖ ਰਹੀ ਹੈ।
ਅੱਛਾ।
ਹਾਂ, ਉਹ ਗੱਲ ਇੰਨੀ ਵਧੀਆ ਕਰਦੇ ਨੇ, ਕਮਾਲ ਕਰ ਦਿੰਦੇ ਨੇ। ਸੋ ਤੁਸੀਂ ਸਿੱਖਦੇ ਹੋ ਹਰ ਜਗ੍ਹਾ ਤੋਂ, ਤੁਸੀਂ ਘੱਟ ਪੜ੍ਹੇ ਤੋਂ ਵੀ, ਵੱਧ ਪੜ੍ਹੇ ਤੋਂ ਵੀ, ਸਿਆਣੇ ਤੋਂ ਵੀ, ਵੱਡੇ ਤੋਂ ਵੀ, ਛੋਟੇ ਤੋਂ ਵੀ।
ਜੀ।
ਕਈ ਵਾਰ ਬੱਚਾ ਤੁਹਾਨੂੰ ਇਹੀ ਗੱਲ ਕਰ ਜਾਂਦਾ ਜਿਹਤੋਂ ਤੁਸੀਂ ਸਿੱਖਦੇ।
ਬਿਲਕੁਲ ਬਿਲਕੁਲ।
ਤੋ ਇਸ ਕਰਕੇ ਤੁਹਾਨੂੰ ਲੱਗਦਾ ਹੈ, ਮੇਰੀ ਬੇਟੀ ਇੱਕ ਦਿਨ, ਛੋਟੀ ਬੇਟੀ ਬੜੀ ਸੋਬਰ ਹੈ, ਵੱਡੀ ਤਾਂ ਥੋੜ੍ਹੀ ਇਹ ਹੈ। ਉਹ ਮੇਰੇ ਨਾਲ ਨਾਰਾਜ਼ ਹੋ ਗਈ ਕਿਸੇ ਗੱਲ ਤੇ।
ਅੱਛਾ।
ਮੈਂ ਆਖਿਆ ਪ੍ਰਗਤੀ ਤੂੰ ਵੀ ਨਾਰਾਜ਼ ਹੋ ਗਈ? ਉਹਨੇ ਜੋ ਮੈਨੂੰ, ਮੈਂ ਕਹਿੰਦੀ ਪਾਪਾ ਮੈਨੂੰ ਨਾਰਾਜ਼ ਹੋਣ ਦਾ ਵੀ ਹੱਕ ਨਹੀਂ। ਇਸ ਚੋਂ ਮੈਂ ਸਿੱਖ ਲਿਆ ਵੀ ਗੱਲ ਤਾਂ ਸੱਚੀ ਹੈ।
ਹਾਂ, ਸਹੀ ਗੱਲ ਹੈ।
ਸੋ ਤਾਂ ਤੁਸੀਂ ਹਮੇਸ਼ਾ ਸਿੱਖੋ।
ਜੀ।
ਬੰਦਾ ਸਾਰੀ ਉਮਰ ਸਿੱਖਦਾ ਰਹੇ ਨਾ, ਬਸ ਉਹੀ ਕਾਮਯਾਬ ਹੈ।
ਜੀ।
ਹੰਕਾਰ ਵੀ ਤਾਂ ਹੀ, ਕਿਉਂਕਿ ਫਿਰ ਤੁਹਾਨੂੰ ਪਤਾ ਵੀ ਮੈਂ ਸਿੱਖਣਾ ਹੈ ਜੀ।
ਜੀ।
ਜਿੱਦਣ ਤੁਹਾਨੂੰ ਹੋਗਾ ਮੈਂ ਪਰਿਪੂਰਨ ਹਾਂ, ਫਿਰ ਤਾਂ ਥੱਲੇ ਆਏਗਾ। ਇੱਕ ਵਾਰੀ ਛੋਟੀ ਜਿਹੀ ਗੱਲ ਸੁਣਾ ਦਿੰਦਾ।
ਹਾਂਜੀ।
ਜੇ ਤੁਸੀਂ ਕਹੋ ਕਿਵੇਂ ਕਨਫਲਿਕਟ ਦੂਰ ਹੁੰਦੇ ਨੇ, ਤੇ ਵੈਦ ਸਾਹਿਬ ਇੱਕ ਵਾਰੀ ਆਏ, ਉਹ ਕਿਤੇ ਬਹਿ ਗਏ ਸਟੂਲ ਤੇ। ਜਦ ਮੈਂ ਦੇਖਿਆ ਲਾਈਨ ਲੱਗੀ ਹੁੰਦੀ ਮੇਰੇ ਕੋਲ ਮਰੀਜ਼ਾਂ ਦੀ, ਮੈਂ ਦੇਖਿਆ ਵੈਦ ਸਾਹਿਬ ਬੈਠੇ ਨੇ।
ਅੱਛਾ।
ਮੈਂ, ਸਰ ਤੁਸੀਂ ਤਾਂ ਅੱਗੇ ਆ ਜਾਣਾ। ਨਹੀਂ ਡਾਕਟਰ ਸਾਹਿਬ, ਮੈਨੂੰ ਪਤਾ ਹੈ ਵੀ ਤੁਸੀਂ ਲਾਈਨ 'ਚ ਹੀ ਦੇਖਦੇ ਹੋ ਮਰੀਜ਼।
ਜੀ।
ਮੰਤਰੀ ਆਏ ਸੀ ਸਾਡੇ।
ਹਾਂ।
ਅੱਛਾ, ਫਿਰ ਇੱਥੇ ਸੱਟ ਲੱਗੀ ਹੋਈ ਸੀ। ਮੈਂ ਕਿਹਾ ਜੀ ਦਵਾਈ ਦਵਾਈ ਤਾਂ ਉਰੇ ਹੈਗੀ ਹੈ ਬਥੇਰੀ, ਪਰ ਹੁਣ ਤੁਹਾਨੂੰ ਪਤਾ ਵੀ ਇਹ ਤਾਂ ਗਰੀਬਾਂ ਵਾਸਤੇ। ਹਾਂ ਕਾਕਾ ਰਮਨ, ਜਾ ਦਵਾਈ ਲੈ ਕੇ ਆ ਬਾਜ਼ਾਰ 'ਚੋਂ। ਇਹ ਮੇਰੇ 'ਚ ਹਿੰਮਤ ਹੈ, ਹੋਰ ਕਿਸੇ 'ਚ ਕੋਈ ਐਂ ਕਹੇ।
ਬਿਲਕੁਲ।
ਫਿਰ।